ਕੀ ਨਾਮ ਹੈ ਜੀ?
ਹਰਪ੍ਰੀਤ ਕੌਰ।
ਹਾਂਜੀ ਹਰਪ੍ਰੀਤ ਜੀ, ਕਿੱਦਾਂ ਦੇਖਦੇ ਹੋ ਅੱਜ ਬੱਚੀ ਦੇ ਜਨਮ ਲੈਣ ਤੇ ਨਿੰਮ ਬੰਨਿਆ ਗਿਆ ਪਰਿਵਾਰ ਦੇ ਵੱਲੋਂ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂਜੀ, ਅੱਜ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਕਲੇਰ ਫੈਮਿਲੀ ਦੇ ਵਿੱਚ ਬੱਚੀ ਨੇ ਜਨਮ ਲਿਆ ਤੇ ਉਹਦੀ ਖੁਸ਼ੀ ਦੇ ਵਿੱਚ ਅੱਜ ਜਿੱਥੇ ਮੁੰਡਿਆਂ ਦੇ ਲਈ ਨਿੰਮ ਮੰਨਿਆ ਜਾਂਦਾ, ਅੱਜ ਅਸੀਂ ਇੱਥੇ ਕੁੜੀਆਂ ਦੇ ਲਈ ਨਿੰਮ ਮੰਨ ਰਹੇ ਹਾਂ। ਜਿੱਥੇ ਭਰੂਣ ਹੱਤਿਆ ਕੀਤੀ ਜਾਂਦੀ ਹੈ ਕੁੜੀਆਂ ਦੀ, ਉਹਨਾਂ ਨੂੰ ਹਰੇਕ ਫੀਲਡ ਦੇ ਵਿੱਚ ਪਿੱਛੇ ਰੱਖਿਆ ਜਾਂਦਾ ਹੈ। ਪਰ ਅਸੀਂ ਅੱਜ ਉਹ ਸੋਚ ਨੂੰ ਬਦਲ ਕੇ ਮੁੰਡਿਆਂ ਦੇ ਪ੍ਰਤੀ ਜਿਹੜੀ ਆਪਾਂ ਰੱਖਦੇ ਹਾਂ ਕਿ ਮੁੰਡਿਆਂ ਲਈ ਨਿੰਮ ਮੰਨਿਆ ਜਾਂਦਾ, ਉਹ ਸੋਚ ਨੂੰ ਬਦਲ ਕੇ ਅੱਜ ਅਸੀਂ ਆਪਣੀ ਧੀ ਦੇ ਲਈ ਨਿੰਮ ਮੰਨਿਆ ਤੇ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਡੇ ਘਰੇ ਇੱਕ ਧੀ ਨੇ ਜਨਮ ਲਿਆ।
ਸਮਾਜ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਇਹੀ ਸੁਨੇਹਾ ਦਿੰਦੇ ਹਾਂ ਕਿ ਕੋਈ ਵੀ ਜਿਹੜਾ ਰੀਤੀ ਰਿਵਾਜ ਆ, ਉਹ ਇਕੱਲੇ ਮੁੰਡਿਆਂ ਲਈ ਨਹੀਂ ਬਣਿਆ। ਕੋਈ ਵੀ ਆਪਾਂ ਫੀਲਡ 'ਚ ਜਾਂਦੇ ਹਾਂ, ਉੱਥੇ ਮੁੰਡੇ ਤੇ ਕੁੜੀਆਂ ਬਰਾਬਰ ਦਾ ਹੱਕ ਰੱਖਦੇ ਨੇ।
ਰਣਧੀਰ ਜੀ, ਕਿਵੇਂ ਦੇਖਦੇ ਹੋ ਸਮਾਜ ਦੇ ਵਿੱਚ ਮਾੜੀਆਂ ਕੁਰੀਤੀਆਂ ਬਹੁਤ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਪਰ ਲੇਕਿਨ ਅੱਜ ਇੱਕ ਲੜਕੀ ਦੇ ਜਨਮ ਲੈਣ ਤੇ ਨਿੰਮ ਬੰਨਿਆ ਗਿਆ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਤੁਹਾਡਾ ਜਿਹੜਾ ਸਾਡੇ ਨਿੱਘੇ ਸੱਦੇ ਤੇ ਪਹੁੰਚੇ ਹੋ। ਸਾਡੇ ਘਰ ਅੱਜ ਇਹ ਕਹਿ ਲਓ ਵੀ 26 ਸਾਲਾਂ ਬਾਅਦ ਲੜਕੀ ਨੇ ਜਨਮ ਲਿਆ ਹੈਗਾ ਛੋਟੇ ਭਰਾ ਦੇ ਕੋਲ। ਸਾਨੂੰ ਲੜਕੀ ਦਾ ਬਹੁਤ ਚਾਅ ਹੈ। ਸਾਡੇ ਭੂਆ ਤੋਂ ਬਾਅਦ ਮੇਰੇ ਆਪਣੇ ਭੈਣ ਨਹੀਂ ਸੀ ਕੋਈ। ਅਸੀਂ ਸੁੱਖਾਂ ਸੁੱਖ ਕੇ ਲੜਕੀ ਲਈ ਹੈ। ਅਸੀਂ ਕੁੜੀ ਦੇ ਜਨਮ ਦਿਨ ਦੇ ਉੱਪਰ ਵੀ ਪਹਿਲਾਂ ਕੇਕ ਕੱਟ ਕੇ, ਤੇਲ ਚੋ ਕੇ ਉਹਦਾ ਘਰ ਪ੍ਰਵੇਸ਼ ਕੀਤਾ। ਅੱਜ 12 ਦਿਨ ਦੀ ਹੋਈ ਹੈ ਤੇ ਲੜਕੀ ਦਾ ਨਿੰਮ ਬੰਨਿਆ ਗਿਆ। ਸਾਡੇ ਸਾਰੇ ਪਰਿਵਾਰ ਨੂੰ, ਸਾਡੇ ਸੱਕੇ ਸੰਬੰਧੀ ਸਾਰੇ ਇਕੱਠੇ ਹੋ ਕੇ ਖੁਸ਼ੀ ਦਾ ਜਿਹੜਾ ਚਾਅ ਮਨਾ ਰਹੇ ਨੇ।
ਕਿਵੇਂ ਦੇਖਦੇ ਹੋ, ਇੱਕ ਪਾਸੇ ਸਮਾਜ ਦੇ ਵਿੱਚ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਮਾਨਸਿਕਤਾ ਨੂੰ ਜੇ ਆਪਾਂ ਦੇਖੀਏ, ਹਜੇ ਵੀ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਆਉਂਦੇ ਨੇ, ਲੜਕੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਕਰਾਇਆ ਜਾਂਦਾ।
ਸਮਾਜ ਜਿਹੜਾ ਹੈ ਬਹੁਤ ਅੱਗੇ ਵੱਧ ਚੁੱਕਿਆ ਜ਼ਮਾਨਾ, ਪਰ ਕਿਤੇ ਨਾ ਕਿਤੇ ਮੈਂ ਦੇਖਦਾ ਅੱਜ ਵੀ ਕਿ ਲੋਕਾਂ ਦੀ ਮਾਨਸਿਕਤਾ ਕੁੜੀਆਂ ਦੇ ਪ੍ਰਤੀ ਹਜੇ ਨਹੀਂ ਬਦਲੀ। ਹਾਂ, ਪਰ ਇਹ ਨਹੀਂ ਕਹਿ ਸਕਦੇ ਪਹਿਲਾਂ ਜਿੰਨਾ ਨਹੀਂ, ਪਰ ਫਿਰ ਵੀ ਕਿਤੇ ਨਾ ਕਿਤੇ 25-30% ਹਜੇ ਵੀ ਮਾਨਸਿਕਤਾ ਲੋਕਾਂ ਦੀ ਕੁੜੀਆਂ ਦੇ ਪ੍ਰਤੀ ਮੁੰਡਿਆਂ ਦੇ ਨਾਲੋਂ ਇੱਕ ਵੱਖਰੀ ਨਜ਼ਰ ਨਾਲ ਦੇਖਿਆ ਜਾ ਰਿਹਾ। ਪਰੰਤੂ ਸਾਡਾ ਪਰਿਵਾਰ ਤੁਹਾਨੂੰ ਪਤਾ ਹੀ ਹੈ ਸਨਾਤਨੀ ਪਰਿਵਾਰ ਹੈ, ਸਾਨੂੰ ਮੁੰਡੇ ਜਾਂ ਕੁੜੀ ਦੇ ਵਿੱਚ ਕੋਈ ਫਰਕ ਨਹੀਂ। ਜਿੱਥੇ ਅਸੀਂ ਤਾਂ ਉਸ ਸਮਾਜ ਚੋਂ ਆਉਂਦੇ ਹਾਂ ਜਿੱਥੇ ਬਾਬੇ ਨਾਨਕ ਨੇ ਕਿਹਾ ਸੀ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਤੇ ਲక్ష్ਮੀ ਪੂਜਨ ਕੀਤਾ ਜਾਂਦਾ। ਅਸੀਂ ਤਾਂ ਘਰ ਦੇ ਵਿੱਚ ਹਰ ਸਾਲ ਹੀ ਨਵਰਾਤਰਿਆਂ ਦੇ ਦਿਨਾਂ ਤੁਹਾਨੂੰ ਪਤਾ ਕੰਚਕ ਪੂਜਨ ਕਰਦੇ ਹਾਂ, ਠੀਕ ਆ। ਗੁਆਂਢ ਦੇ ਵਿੱਚੋਂ ਬੱਚੀਆਂ ਨੂੰ ਬੁਲਾ ਕੇ ਲੈ ਕੇ ਆਉਣਾ ਪੈਂਦਾ, ਸਾਡੇ ਘਰ ਲక్ష్ਮੀ ਆਈ ਆ। ਸਾਨੂੰ ਮੇਰੇ ਖਿਆਲ 'ਚ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੋਈ ਨਹੀਂ ਹੈ। ਔਰ ਸਮਾਜ ਨੂੰ ਵੀ ਲੜਕੀਆਂ ਦੇ ਪ੍ਰਤੀ ਜਿਹੜਾ ਆਪਣਾ ਨਜ਼ਰੀਆ ਬਦਲਣਾ ਚਾਹੀਦਾ। ਅੱਜ ਲੜਕੀਆਂ ਕਿਸੇ ਗੱਲੋਂ ਲੜਕਿਆਂ ਤੋਂ ਘੱਟ ਨਹੀਂ ਹੈਗੀਆਂ। ਕਲਪਨਾ ਚਾਵਲਾ ਦੇਖ ਲਓ, ਝਾਂਸੀ ਕੀ ਰਾਣੀ, ਮਾਈ ਭਾਗੋ ਜੀ, ਮਾਤਾ ਗੁਜਰ ਕੌਰ, ਸਾਡੇ ਜਿਹੜੇ ਆਦਰਸ਼ ਨੇ, ਆਦਿ ਸ਼ਕਤੀ ਤੋਂ ਲੈ ਕੇ ਤਾਂ ਇੱਕ ਲੜਕੀ ਦੇ ਰੂਪ 'ਚ ਹੀ ਅੱਗੇ ਆਏ ਨੇ। ਤੇ ਸਾਡਾ ਸਮਾਜ, ਸਾਡਾ ਸਨਾਤਨ, ਸਾਡਾ ਧਰਮ ਵੀ ਆਦਿ ਸ਼ਕਤੀ ਦੀ ਪੂਜਾ ਕਰਦਾ ਹੈ।